ਜਦੋਂ ਮਿਲੇ ਆ ਸਾਨੂੰ ਤਾਂ ਬੜਾ ਸੋਹਣਾ ਜਾਣੀ ਦੱਸ ਕੇ ਗਏ ਆ ਕਿ ਚੀਜ਼ਾਂ ਠੀਕ ਹੋ ਰਹੀਆਂ ਨੇ ਉਹਦੀਆਂ, ਹਨਾ। ਤੇ ਬਾਕੀ ਤਾਂ ਐਂ ਆ ਬਸ ਤੁਸੀਂ ਵੀ ਸਾਰੇ, ਤੁਹਾਨੂੰ ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਬਸ ਅਰਦਾਸ ਲਈ ਬੋਲੋ ਬਸ ਤੁਸੀਂ ਸਾਰੇ, ਹਨਾ। ਆਪਣੇ ਟਾਈਟਲ ਵੀ ਜਿਹੜੇ ਦੇਣੇ ਆ, ਬਸ ਅਰਦਾਸ ਲਈ, ਹਨਾ।
ਸਵੇਰੇ ਵੀ ਤੁਸੀਂ ਮੀਡੀਆ ਦੇ ਲਈ ਨਾਰਾਜ਼ਗੀ ਜ਼ਾਹਿਰ ਕੀਤੀ ਸੀ।
ਬਸ ਬਹੁਤ ਸਾਰੇ ਸੱਜਣ ਸੀ ਜਿਹੜੇ, ਹਨਾ, ਉਹ RIP, RIP ਲਿਖਣ ਲੱਗ ਗਏ ਸੀ ਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਚੰਗੀ ਗੱਲ ਨਹੀਂ ਹੈ। ਇੱਕ ਜਿਉਂਦੇ ਜਾਗਦੇ ਬੰਦੇ ਲਈ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ ਤੇ ਉਹਦੀ ਹਿੰਮਤ ਦੇਖੋ ਕਿ ਐਡੇ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ ਤੇ ਨੋ ਡਾਊਟ ਆਪ ਵੀ ਲੜ ਰਿਹਾ ਔਰ ਨਾਲ ਮਹਾਰਾਜ ਦੀ ਖੇਡ ਹੈ, ਕਿਰਪਾ, ਉਹਦਾ ਇਮਤਿਹਾਨ ਹੈ। ਔਰ ਉਹਦੇ ਚ ਸਾਡੀ ਸੰਗਤ ਕਹਿ ਲਓ ਸਾਰੇ, ਹਨਾ, ਜਿਹੜੇ ਆਰਟਿਸਟਾਂ ਨੂੰ ਚਾਹੁਣ ਵਾਲੇ, ਸੁਣਨ ਵਾਲੇ ਹੁੰਦੇ, ਉਹਨਾਂ ਦੀ ਅਰਦਾਸਾਂ, ਕੰਟੀਨਿਊ ਅਰਦਾਸਾਂ। ਬਹੁਤ ਸਾਰੇ ਗੁਰੂ ਘਰਾਂ ਤੋਂ ਕਾਲਾਂ ਆ ਰਹੀਆਂ ਜਿਵੇਂ ਕਿ ਇੱਥੇ ਅਰਦਾਸ ਹੋਈ ਹੈ, ਇੱਥੇ ਅਰਦਾਸ ਹੋਈ ਹੈ, ਕਿਸੇ ਨੇ ਅਖੰਡ ਪਾਠ ਸੁੱਖਿਆ ਹੈ, ਕਿਸੇ ਨੇ ਸਹਿਜ ਪਾਠ ਸੁੱਖਿਆ ਹੈ। ਸੋ ਇੱਕ ਲੋਕ ਗਾਇਕ ਹੋਣ ਦੀ ਗਵਾਹੀ ਭਰਦਾ ਉਹਦਾ ਗਾਣਾ ਤੇ ਉਹਦੀ ਆਹ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਨਾ। ਸੋ ਬਸ ਤੁਸੀਂ ਵੀ ਸਾਰੇ ਬਸ, ਹਨਾ, ਬਸ ਆਪਦਾ ਨਿਊਜ਼ ਵੀ ਦਿਓ ਤੇ ਨਾਲ ਨਾਲ, ਕਿਉਂਕਿ ਤੁਸੀਂ ਵੀ ਸਾਰੇ ਚਾਹੁਣ ਵਾਲੇ ਹੀ ਹੋ, ਹਨਾ। ਸਾਡਾ ਇੱਕ ਬਹੁਤ ਗੂੜ੍ਹਾ ਰਿਸ਼ਤਾ ਹੈ ਸਾਡਾ ਸਾਰਿਆਂ ਦਾ, ਆਰਟਿਸਟਾਂ ਦਾ, ਮੀਡੀਆ ਦਾ। ਬਸ ਅਰਦਾਸ ਹੀ ਕਰੋ, ਹਨਾ।
Kanwar Grewal ਸਾਹਿਬ, ਤੁਸੀਂ ਕੱਲ ਰਾਤ ਤੋਂ, ਕੱਲ ਦਿਨ ਤੋਂ ਹੀ ਇੱਥੇ ਹੋ, ਤਾਂ ਸਥਿਤੀ ਕੀ ਕਹਿੰਦੀ ਆ ਹੁਣ? ਕੱਲ ਤੋਂ ਬਾਅਦ ਹੁਣ ਕਿੰਨਾ ਕੁ ਫਰਕ ਪਿਆ? ਕਿਹੜੀ ਕਿਹੜੀ ਚੀਜ਼ ਦਾ ਖਾਸ ਮੂਵਮੈਂਟ ਦਾ ਤੁਸੀਂ ਦੇਖਿਆ ਉਸ ਨੂੰ?
ਨਹੀਂ, ਹੁਣ ਕਾਫੀ ਚੀਜ਼ਾਂ ਠੀਕ ਆ ਉਹਦੀਆਂ ਬਾਈ। ਜਿਵੇਂ ਹਾਰਟ ਹੈ, ਹੁਣ ਸਰਵਾਈਵ ਕਰ ਰਿਹਾ ਹੈ, ਹਨਾ। ਹਾਰਟ ਦੀ ਪੋਜੀਸ਼ਨ ਹੁਣ ਗੁੱਡ ਪੋਜੀਸ਼ਨ ਹਾਰਟ ਦੀ ਉਹਦੀ, ਤੇ ਬੀਪੀ ਸੈੱਟ ਹੋਇਆ ਹੁਣ, ਹਨਾ। ਜਿਵੇਂ ਕੱਲ ਬੀਪੀ ਗੜਬੜ ਸੀ, ਬੀਪੀ ਹਾਈ ਨਹੀਂ ਸੀ ਕੱਲ ਤਾਂ ਬੇਸਿਕਲੀ, ਪਰ ਅੱਜ ਉਹਦਾ ਬੀਪੀ ਸਟੇਬਲ ਹੈ। ਤੇ ਬਾਕੀ ਹੁਣ ਜੋ ਅੱਜ ਸਵੇਰ ਤੋਂ ਦੇਖ ਰਹੇ ਹਾਂ ਅਸੀਂ, ਮਾਰਨਿੰਗ ਤੋਂ, ਮੈਨੂੰ ਲੱਗਦਾ 6 ਘੰਟੇ ਹੋ ਗਏ, ਹੁਣ ਉਹ ਬਹੁਤ ਮਾਈਨਰ ਮੈਡੀਸਨ ਤੇ ਸਰਵਾਈਵ ਕਰ ਰਿਹਾ, ਕਿਉਂਕਿ ਕੱਲ ਰਾਤ ਦੇ ਜਿਹੜੇ ਕਾਫੀ ਸਟੀਰੋਇਡ ਸੀ, ਬਹੁਤ ਹਾਰਡ ਮੈਡੀਸਨ ਸੀਗੀਆਂ ਜੋ ਡਾਕਟਰ ਦੱਸਦੇ ਸੀ, ਕਿਉਂਕਿ ਉਦੋਂ ਕਰਨਾ ਪੈਣਾ ਸੀ ਉਹਨਾਂ ਨੂੰ, ਕੋਈ ਆਪਸ਼ਨ ਹੀ ਹੈ ਨਹੀਂ ਸੀ ਹੋਰ। ਪਰ ਮਹਾਰਾਜ ਦੀ ਕਿਰਪਾ ਹੀ ਹੈ, ਅੱਗੇ ਪਤਾ ਨਹੀਂ ਹਜੇ ਕੀ ਹੋਣਾ ਹੈ, ਰੱਬ ਜਾਣਦਾ। ਪਰ ਜੋ ਪਿਛਲੇ 5-6 ਘੰਟਿਆਂ ਦੀ ਰਿਪੋਰਟ ਹੈ, ਸਾਨੂੰ ਵੀ ਥੋੜਾ ਚੈਨ ਆਇਆ ਹੁਣ, ਤੇ ਸਾਨੂੰ ਵੀ ਹੁਣ ਉਹ ਦੀਂਹਦਾ ਹੈ ਤੇ ਕਾਫੀ ਸਹੀ ਹੋ ਰਿਹਾ ਹੁਣ ਉਹਦੇ ਨਾਲ। ਹਾਂਜੀ, ਬਸ ਠੀਕ ਹੈ ਦੋਸਤੋ, thank you ਮੇਰੇ ਭਰਾ। ਜਦੋਂ ਮਿਲੇ ਆ ਸਾਨੂੰ ਤਾਂ ਬੜਾ ਸੋਹਣਾ ਜਾਣੀ ਦੱਸ ਕੇ ਗਏ ਆ ਕਿ ਚੀਜ਼ਾਂ ਠੀਕ ਹੋ ਰਹੀਆਂ ਨੇ ਉਹਦੀਆਂ, ਹਨਾ। ਤੇ ਬਾਕੀ ਤਾਂ ਐਂ ਆ ਬਸ ਤੁਸੀਂ ਵੀ ਸਾਰੇ, ਤੁਹਾਨੂੰ ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਬਸ ਅਰਦਾਸ ਲਈ ਬੋਲੋ ਬਸ ਤੁਸੀਂ ਸਾਰੇ, ਹਨਾ। ਆਪਣੇ ਟਾਈਟਲ ਵੀ ਜਿਹੜੇ ਦੇਣੇ ਆ, ਬਸ ਅਰਦਾਸ ਲਈ।
ਸਵੇਰੇ ਵੀ ਤੁਸੀਂ ਮੀਡੀਆ ਦੇ ਲਈ ਨਾਰਾਜ਼ਗੀ ਜ਼ਾਹਿਰ ਕੀਤੀ ਸੀ।
ਬਸ ਬਹੁਤ ਸਾਰੇ ਸੱਜਣ ਸੀ ਜਿਹੜੇ ਹਨਾ ਉਹ RIP RIP ਲਿਖਣ ਲੱਗ ਗਏ ਸੀ, ਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਚੰਗੀ ਗੱਲ ਨਹੀਂ ਹੈ। ਇੱਕ ਜਿਉਂਦੇ ਜਾਗਦੇ ਬੰਦੇ ਲਈ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ, ਤੇ ਉਹਦੀ ਹਿੰਮਤ ਦੇਖੋ ਕਿ ਐਡੇ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ, ਤੇ ਨੋ ਡਾਊਟ ਆਪ ਵੀ ਲੜ ਰਿਹਾ ਔਰ ਨਾਲ ਮਹਾਰਾਜ ਦੀ ਖੇਡ ਹੈ, ਕਿਰਪਾ, ਉਹਦਾ ਇਮਤਿਹਾਨ ਹੈ। ਔਰ ਉਹਦੇ 'ਚ ਸਾਡੀ ਸੰਗਤ ਕਹਿ ਲਓ ਸਾਰੇ ਹਨਾ, ਜਿਹੜੇ ਆਰਟਿਸਟਾਂ ਨੂੰ ਚਾਹੁਣ ਵਾਲੇ, ਸੁਣਨ ਵਾਲੇ ਹੁੰਦੇ, ਉਹਨਾਂ ਦੀ ਅਰਦਾਸਾਂ, ਕੰਟੀਨਿਊ ਅਰਦਾਸਾਂ। ਬਹੁਤ ਸਾਰੇ ਗੁਰੂ ਘਰਾਂ ਤੋਂ ਕਾਲਾਂ ਆ ਰਹੀਆਂ ਜਿਵੇਂ ਕਿ ਇੱਥੇ ਅਰਦਾਸ ਹੋਈ ਹੈ, ਇੱਥੇ ਅਰਦਾਸ ਹੋਈ ਹੈ, ਕਿਸੇ ਨੇ ਅਖੰਡ ਪਾਠ ਸੁੱਖਿਆ ਹੈ, ਕਿਸੇ ਨੇ ਸਹਿਜ ਪਾਠ ਸੁੱਖਿਆ ਹੈ। ਸੋ ਇੱਕ ਲੋਕ ਗਾਇਕ ਹੋਣ ਦੀ ਗਵਾਹੀ ਭਰਦਾ ਉਹਦਾ ਗਾਣਾ ਤੇ ਉਹਦੀ ਆਹ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਨਾ। ਸੋ ਬਸ ਤੁਸੀਂ ਵੀ ਸਾਰੇ ਬਸ ਹਨਾ, ਬਸ ਆਪਦਾ ਨਿਊਜ਼ ਵੀ ਦਿਓ ਤੇ ਨਾਲ ਨਾਲ, ਕਿਉਂਕਿ ਤੁਸੀਂ ਵੀ ਸਾਰੇ ਚਾਹੁਣ ਵਾਲੇ ਹੀ ਹੋ ਹਨਾ। ਸਾਡਾ ਇੱਕ ਬਹੁਤ ਗੂੜ੍ਹਾ ਰਿਸ਼ਤਾ ਹੈ ਸਾਡਾ ਸਾਰਿਆਂ ਦਾ, ਆਰਟਿਸਟਾਂ ਦਾ, ਮੀਡੀਆ ਦਾ। ਬਸ ਅਰਦਾਸ ਹੀ ਕਰੋ ਹਨਾ।
Kanwar Grewal ਸਾਹਿਬ, ਤੁਸੀਂ ਕੱਲ ਰਾਤ ਤੋਂ, ਕੱਲ ਦਿਨ ਤੋਂ ਹੀ ਇੱਥੇ ਹੋ, ਤਾਂ ਸਥਿਤੀ ਕੀ ਕਹਿੰਦੀ ਆ ਹੁਣ? ਕੱਲ ਤੋਂ ਬਾਅਦ ਹੁਣ ਕਿੰਨਾ ਕੁ ਫਰਕ ਪਿਆ? ਕਿਹੜੀ ਕਿਹੜੀ ਚੀਜ਼ ਦਾ ਖਾਸ ਮੂਵਮੈਂਟ ਦਾ ਤੁਸੀਂ ਦੇਖਿਆ ਉਸ?
ਨਹੀਂ, ਹੁਣ ਕਾਫੀ ਚੀਜ਼ਾਂ ਠੀਕ ਆ ਉਹਦੀਆਂ ਬਾਈ। ਜਿਵੇਂ ਹਾਰਟ ਹੈ, ਹੁਣ ਸਰਵਾਈਵ ਕਰ ਰਿਹਾ ਹਨਾ, ਹਾਰਟ ਦੀ ਪੋਜੀਸ਼ਨ ਹੁਣ ਗੁੱਡ ਪੋਜੀਸ਼ਨ ਹਾਰਟ ਦੀ ਉਹਦੀ, ਤੇ BP set ਹੋਇਆ ਹੁਣ ਹਨਾ। ਜਿਵੇਂ ਕੱਲ BP ਗੜਬੜ ਸੀ, BP high ਨਹੀਂ ਸੀ ਕੱਲ ਤਾਂ ਬੇਸਿਕਲੀ, ਪਰ ਅੱਜ ਉਹਦਾ BP stable ਹੈ। ਤੇ ਬਾਕੀ ਹੁਣ ਜੋ ਅੱਜ ਸਵੇਰ ਤੋਂ ਦੇਖ ਰਹੇ ਹਾਂ ਅਸੀਂ, ਮਾਰਨਿੰਗ ਤੋਂ, ਮੈਨੂੰ ਲੱਗਦਾ 6 ਘੰਟੇ ਹੋ ਗਏ, ਹੁਣ ਉਹ ਬਹੁਤ ਮਾਈਨਰ ਮੈਡੀਸਨ ਤੇ ਸਰਵਾਈਵ ਕਰ ਰਿਹਾ, ਕਿਉਂਕਿ ਕੱਲ ਰਾਤ ਦੇ ਜਿਹੜੇ ਕਾਫੀ ਸਟੀਰੋਇਡ ਸੀ, ਬਹੁਤ ਹਾਰਡ ਮੈਡੀਸਨ ਸੀਗੀਆਂ ਜੋ ਡਾਕਟਰ ਦੱਸਦੇ ਸੀ, ਕਿਉਂਕਿ ਉਦੋਂ ਕਰਨਾ ਪੈਣਾ ਸੀ ਉਹਨਾਂ ਨੂੰ, ਕੋਈ ਆਪਸ਼ਨ ਹੀ ਹੈ ਨਹੀਂ ਸੀ ਹੋਰ। ਪਰ ਮਹਾਰਾਜ ਦੀ ਕਿਰਪਾ ਹੀ ਹੈ, ਅੱਗੇ ਪਤਾ ਨਹੀਂ ਹਜੇ ਕੀ ਹੋਣਾ ਹੈ, ਰੱਬ ਜਾਣਦਾ। ਪਰ ਜੋ ਪਿਛਲੇ 5-6 ਘੰਟਿਆਂ ਦੀ ਰਿਪੋਰਟ ਹੈ, ਸਾਨੂੰ ਵੀ ਥੋੜਾ ਚੈਨ ਆਇਆ ਹੁਣ, ਤੇ ਸਾਨੂੰ ਵੀ ਹੁਣ ਉਹ ਦੀਂਹਦਾ ਹੈ ਤੇ ਕਾਫੀ ਸਹੀ ਹੋ ਰਿਹਾ ਹੁਣ ਉਹਦੇ ਨਾਲ। ਹਾਂਜੀ, ਬਸ ਠੀਕ ਹੈ ਦੋਸਤੋ, thank you ਮੇਰੇ ਭਰਾ।